ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ ਜੀ। ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਠੀਕ ਹੀ ਰੱਖੇ ਜੀ। ਤੇ Deep Ammu Vlogs 'ਚ ਤੁਹਾਡਾ ਸਵਾਗਤ ਆ ਜੀ। ਤੇ ਅੱਜ ਆਪਣੇ ਆਏ ਸੀ ਜੀ ਇੱਕ ਰਿਸ਼ਤੇਦਾਰ, ਤੇ ਮੇਰੇ ਤੋਂ ਬਲੌਗ ਸ਼ੂਟ ਹੋਇਆ ਨਹੀਂ ਜੀ। ਹੁਣ ਰਾਤ ਦਾ ਬਲੌਗ ਆ ਜੀ, ਉਹ ਚਲੇ ਗਏ ਜੀ। ਮੈਂ ਕਿਹਾ ਚਲੋ ਥੋੜਾ ਜਿਹਾ ਸ਼ੂਟ ਕਰ ਲਾਂ। ਆਪਾਂ ਬਣਾਏ ਸੀ ਜੀ ਉਹਨਾਂ ਵਾਸਤੇ ਕਰੇਲੇ, ਤੇ ਇੱਧਰ ਬਣਾਇਆ ਸੀ ਆਪਾਂ ਆਹ ਮਸਾਲਾ ਜੀ ਕਰੇਲਿਆਂ ਦਾ, ਤੇ ਇਹੋ ਕਰੇਲੇ ਆ। ਤੇ ਇੱਧਰ ਆਪਾਂ ਉਹਨਾਂ ਵਾਸਤੇ ਚਾਵਲ ਬਣਾਏ ਸੀ, ਚੌਲ ਆਪਣੇ ਤੋਂ ਬਚ ਗਏ। ਤੇ ਹੁਣ ਆਪਾਂ ਰਾਤ ਨੂੰ ਬਣਾਈ ਹੈ ਜੀ ਰਾਤ ਦੀ ਸਬਜ਼ੀ, ਕੱਦੂ ਦੀ ਸਬਜ਼ੀ। ਤੇ ਕੱਦੂ ਆਪਣਾ ਬਣ ਕੇ ਤਿਆਰ ਹੋ ਗਿਆ ਜੀ। ਤੇ ਆਟਾ ਆਪਣੇ ਵਾਸਤੇ ਗੁੰਨਿਆ ਪਿਆ ਜੀ, ਤੇ ਫਿਰ ਬਣਾਵਾਂਗੇ ਆਪਾਂ ਰੋਟੀ। ਤੇ ਅੱਜ ਮੈਂ ਸਾਰਾ ਦਿਨ ਜੀ ਬੀਜੀ ਰਹੇ, ਤੇ ਰਿਸ਼ਤੇਦਾਰ ਕਹਿੰਦੇ ਅਸੀਂ ਵੀਡੀਓ 'ਚ ਆਣਾ ਨਹੀਂ, ਤੇ ਮੈਂ ਨਹੀਂ ਚੱਲ। ਤੇ ਆਪਣੀ ਸਫਾਈ ਸਫੂਈ ਸਾਰੇ, ਬਸ ਕੱਲੀ ਰੋਟੀ ਰੋਟੀ ਰਹਿ ਗਈ ਰੋਟੀ, ਤੇ ਰੋਟੀ ਬਣਾ ਕੇ ਬਸ ਫਿਰ ਆਪਾਂ ਖਾ ਪੀ ਲਾਂਗੇ। ਚਲੋ ਜੀ, ਠੀਕ ਆ ਜੀ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਵੀ ਵੀਡੀਓ ਕਿਹੋ ਜਿਹੀ ਲੱਗੀ, ਤੇ ਚੈਨਲ ਨੂੰ ਲਾਈਕ ਕਰਨਾ ਜੀ, ਵੀਡੀਓ ਨੂੰ ਲਾਈਕ ਕਰਨਾ।